ਇਹ 7 ਕੁ ਮਹੀਨੇ ਹੋ ਗਏ ਜੀ ਘਰੋਂ ਗਏ ਨੂੰ। ਪਹਿਲਾਂ ਦੁਬਈ ਗਿਆ ਸੀ, ਦੁਬਈ ਦਾ ਵੀਜ਼ਾ ਲਵਾਇਆ ਸੀ ਏਜੰਟ ਨੇ। ਦੁਬਈ ਤੋਂ ਬਾਅਦ ਫਿਰ ਜਿੱਦਾਂ 2.5 ਕੁ ਮਹੀਨੇ ਰਿਹਾ ਦੁਬਈ 'ਚ, ਉਸ ਤੋਂ ਬਾਅਦ ਫਿਰ ਜਦੋਂ ਕਈਆਂ ਮੁਲਕਾਂ ਦੇ ਵਿੱਚ ਹੀ ਉਹ ਲਗਿਆ ਜਦ ਕਮਾ ਕੇ।
ਕਿਸ ਤਰ੍ਹਾਂ ਉਹਨੇ ਪਹੁੰਚਾਇਆ ਵਾ? ਉਹਨੇ ਦੱਸਿਆ ਸੀ ਪਹਿਲਾਂ ਕਿ ਕਿਵੇਂ ਲੈ ਕੇ ਜਾਉਂ? ਕਿਉਂਕਿ ਇਹ ਏਰੀਆ ਬਹੁਤ ਖਤਰਨਾਕ ਹੈ, ਜੰਗਲਾਂ ਵਿੱਚੋਂ ਲੈ ਕੇ ਜਾਣਾ, ਕਿਉਂਕਿ ਕਈ ਵਾਰੀ ਪਹਿਲਾਂ ਕਹਿ ਦਿੰਦੇ ਫਲਾਈਟ ਤੋਂ ਲੈ ਕੇ ਜਾਵਾਂਗੇ, ਸਿੱਧਾ ਤੁਹਾਨੂੰ ਪਹੁੰਚਾਵਾਂਗੇ, ਲੇਕਿਨ ਬਾਅਦ ਵਿੱਚ ਗੱਲਾਂ ਬਹੁਤ ਬਦਲਦੀਆਂ। ਤੁਹਾਡੇ ਬੇਟੇ ਨੇ ਤੁਹਾਨੂੰ ਦੱਸਿਆ ਨਾ?
ਫਲੈਟ ਦਾ ਕੀਤਾ ਸੀ ਪਹਿਲਾਂ ਜਦੋਂ, ਫਿਰ ਪਨਾਮਾ ਦੇ ਵਿੱਚ ਇਹ 4 ਕੁ ਦਿਨ ਤੋਰ ਕੇ ਲਗਾਏ ਆ।
ਅੱਛਾ।
ਇੱਕ ਬੇੜੇ ਦੇ ਵਿੱਚ ਹੀ ਵੀ ਲਗਾਇਆ, 3-4 ਘੰਟੇ ਦਾ ਉਹ ਵੀ ਸਫ਼ਰ ਸੀਗਾ, ਤੇ 4 ਦਿਨ ਤੁਰ ਕੇ ਵੀ ਪਨਾਮਾ 'ਚ ਲੰਘਾਇਆ ਜੰਗਲ ਦੇ ਵਿੱਚ ਹੀ।
ਕਿੰਨਾ ਕੁ ਪੈਸਾ ਲਿੱਤਾ ਸੀ ਫਿਰ ਏਜੰਟ ਨੇ ਤੁਹਾਡੇ ਕੋਲ?
45 ਲੱਖ ਰੁਪਈਆ ਲਿਆ ਏਜੰਟ।
45 ਲੱਖ ਰੁਪਏ ਲਿਆ ਸੀਗਾ।
ਹਾਂਜੀ,
ਤੇ ਉਹ ਉਸ ਤੋਂ ਬਾਅਦ ਕਿ ਜਿਹੜਾ ਪੈਸਾ ਸੀ ਫਿਰ ਜ਼ਮੀਨ ਵਗੈਰਾ ਵੇਚੀ ਸੀ ਜਾਂ ਫਿਰ ਕਿਵੇਂ ਪੈਸਾ ਫੜਿਆ ਸੀ?
ਰਿਸ਼ਤੇਦਾਰਾਂ ਤੋਂ ਫੜਿਆ ਸੀ ਜੀ। ਹਾਂਜੀ,
ਤੇ ਹੁਣ ਜਦੋਂ ਡਿਪੋਰਟ ਦੀਆਂ ਖਬਰਾਂ ਚੱਲਦੇ ਪਏ ਸੀ, ਕਿ ਤੁਹਾਨੂੰ ਇਸ ਬਾਰੇ ਜਾਣਕਾਰੀ ਸੀ ਕਿ ਮੇਰਾ ਮੁੰਡਾ ਵੀ ਇਹ ਡਿਪੋਰਟ ਵਿੱਚ ਹੈਗਾ ਵੈ?
ਸਾਨੂੰ ਕੋਈ ਜਾਣਕਾਰੀ ਨਹੀਂ ਤਾਂ ਸਿਰਫ ਜਦੋਂ ਉਤਰੇ ਹੀ ਆਏ ਉਦੋਂ ਫੋਨ ਆਇਆ ਇਹਦਾ ਜਸਕਰਨ ਦਾ ਹੀ, ਤੇ ਮੈਂ ਫਿਰ ਜਦੋਂ ਵਾਪਸ ਆ ਗਿਆ ਫਿਰ ਸਾਨੂੰ ਪਤਾ ਲੱਗਾ।
ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਸਾਡਾ ਭਵਿੱਖ ਚੰਗਾ ਹੋਵੇ, ਤਾਂ ਹੀ ਬੰਦਾ ਜ਼ੋਰ ਲਾ ਕੇ ਇੱਕ ਵਾਰੀ ਆਪਣੇ ਪੁੱਤ ਨੂੰ ਬਾਹਰ ਭੇਜਦਾ ਵਾ। ਇਹੀ ਕਾਰਨ ਹੈ, ਵਰਨਾ ਕਿਹੜਾ ਮਾਪੇ ਚਾਹੁੰਦਾ ਕਿ ਸਾਡਾ ਪੁੱਤ ਸਾਡੇ ਤੋਂ ਦੂਰ ਹੋਵੇ। ਤੇ ਹੁਣ ਕਰਜ਼ਾ ਵੀ ਚੜ ਗਿਆ ਵੈ, ਉਹ ਏਜੰਟ ਤੋਂ ਵੀ ਹੁਣ ਤੁਸੀਂ ਕੋਸ਼ਿਸ਼ ਕਰਦੇ ਪਏ ਹੋ ਕਿ ਉਹਨਾਂ ਰਾਬਤਾ ਹੋ ਸਕੇ ਕਿ ਪੈਸੇ ਕੁਝ ਵਾਪਸ ਮਿਲੇ?
ਕਰਾਂਗੇ ਗੱਲ ਨੂੰ, ਏਜੰਟ ਨਾਲ ਵੀ ਕਰਾਂਗੇ ਗੱਲ ਹੁਣ ਜੀ।
ਪ੍ਰਸ਼ਾਸਨ ਨਾਲ ਕੋਸ਼ਿਸ਼ ਕਰਦੇ ਪਏ ਹੋ ਰਾਬਤਾ ਕਾਇਮ ਕਰਨ ਦੀ ਕਿ ਪ੍ਰਸ਼ਾਸਨ ਦਬਾਅ ਬਣਾ ਸਕੇ?
ਹਾਂਜੀ, ਕਰਾਂਗੇ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਕੋਈ ਨਾ ਕੋਈ ਆਪਣਾ ਮਸਲਾ ਹੱਲ ਹੋਵੇ ਨਾ ਜਿੱਦਾਂ।
ਅਸੀਂ ਫਗਵਾੜਾ ਦੇ ਨੇੜੇ ਇੱਕ ਪਿੰਡ ਵਿੱਚ ਪਹੁੰਚੇ ਹਾਂ, ਜਿਨ੍ਹਾਂ ਨੇ 45 ਲੱਖ ਰੁਪਏ ਲਾ ਕੇ USA ਆਪਣਾ ਮੁੰਡਾ ਭੇਜਿਆ ਸੀਗਾ, ਪਰ ਕੱਲ ਉਹ ਸਾਰੇ ਨੌਜਵਾਨ ਜਿਹੜੇ ਡਿਪੋਰਟ ਕੀਤੇ ਗਏ ਆ, ਉਹਨਾਂ ਵਿੱਚ ਇੱਕ ਇਹਨਾਂ ਦਾ ਮੁੰਡਾ ਵੀ ਸੀਗਾ ਤੇ ਲਗਭਗ ਕਈ ਕਹਿ ਸਕਦੇ 4, 5, 6 ਮਹੀਨਿਆਂ ਪਹਿਲਾਂ ਗਿਆ ਸੀਗਾ ਤੇ ਜਨਵਰੀ ਮਹੀਨੇ ਵਿੱਚ ਜਿਹੜਾ ਕੀ ਆ ਉਹ USA ਪਹੁੰਚਿਆ ਸੀਗਾ। ਤੇ ਉਸ ਤੋਂ ਬਾਅਦ ਕੀ ਕੁਝ ਹੋਇਆ ਪਰਿਵਾਰ ਨੂੰ ਤਾਂ ਨਹੀਂ ਪਤਾ, ਪਰ ਰਿਸ਼ਤੇਦਾਰਾਂ ਤੋਂ ਕਰਜ਼ਾ ਚੱਕ ਕੇ ਜਿਹੜਾ ਕਿ ਆਪਣੇ ਪੁੱਤ ਨੂੰ ਬਾਹਰ ਭੇਜਿਆ ਸੀ ਤਾਂ ਕਿ ਇੱਕ ਚੰਗਾ ਭਵਿੱਖ ਦੇਖ ਸਕੀਏ। ਸਾਡੇ ਨਾਲ ਜਸਕਰਨ ਦੇ ਪਿਤਾ ਜੀ ਮੌਜੂਦ ਹੈ। ਪਹਿਲਾਂ ਤਾਂ ਜਾਨਣਾ ਚਾਹਾਂਗੇ ਕਿਵੇਂ ਬਾਹਰ ਗਿਆ ਸੀਗਾ, ਕੀ ਸਭ ਕੁਝ ਹੋਇਆ ਉਹਦੇ ਨਾਲ?
ਇਹ 7 ਕੁ ਮਹੀਨੇ ਹੋ ਗਏ ਜੀ ਘਰੋਂ ਗਏ ਨੂੰ। ਪਹਿਲਾਂ ਦੁਬਈ ਗਿਆ ਸੀ, ਦੁਬਈ ਦਾ ਵੀਜ਼ਾ ਲਵਾਇਆ ਸੀ ਏਜੰਟ ਨੇ। ਦੁਬਈ ਤੋਂ ਬਾਅਦ ਫਿਰ ਜਿੱਦਾਂ 2.5 ਕੁ ਮਹੀਨੇ ਰਿਹਾ ਦੁਬਈ 'ਚ, ਉਸ ਤੋਂ ਬਾਅਦ ਫਿਰ ਜਦੋਂ ਕਈਆਂ ਮੁਲਕਾਂ ਦੇ ਵਿੱਚ ਹੀ ਉਹ ਲਗਿਆ ਜਦ ਕਮਾ ਕੇ। ਮੈਕਸੀਕੋ ਤੋਂ ਬਾਅਦ ਫਿਰ ਜਦੋਂ ਐਂਟਰ ਕੀਤੇ ਆ 25 ਜਨਵਰੀ ਨੂੰ ਇਹ, ਤੇ ਮੁੜ ਕੇ ਨਹੀਂ ਸਾਡੇ ਤੇ ਫੋਨ ਨਾਲ ਗੱਲ ਕੋਈ ਨਹੀਂ ਹੋਈ।
ਅੱਛਾ, ਜਿਹੜਾ ਏਜੰਟ ਸੀਗਾ ਉਹਨੇ 45 ਲੱਖ ਰੁਪਏ ਲਿੱਤਾ ਹੈਗਾ ਵਾ, ਤੇ ਉਹਨੇ ਕੋਈ ਵਾਅਦੇ ਵੂਦੇ ਵੀ ਕਰਕੇ ਭੇਜਿਆ ਸੀਗਾ ਕਿ ਮੈਂ ਨੌਕਰੀ ਲਵਾ ਦੂੰ ਉੱਥੇ ਜਾਂ ਮੈਂ ਸਹੀ ਤਰੀਕੇ ਨਾਲ ਭੇਜ ਦੂੰ ਕੁਝ?
ਨਹੀਂ, ਇੱਦਾਂ ਨਾ ਸੀ, ਉਦੋਂ ਪਹੁੰਚਾਉਣ ਦਾ ਹੀ ਸੀ ਉਹਨ ਕੀਤਾ ਜਿੱਦਾਂ ਵੀ ਮੈਂ ਪਹੁੰਚਾਉਣਾ ਆ, ਬਾਕੀ ਕੰਮ ਕਰਦਾ ਨਾ ਸੀ ਕੋਈ ਵੀ ਜਿੱਦਾਂ।
ਅੱਛਾ। ਤੇ ਕਿਸ ਤਰ੍ਹਾਂ ਉਹਨੇ ਪਹੁੰਚਾਇਆ ਵਾ?
ਫਿਰ
ਉਹਨੇ ਦੱਸਿਆ ਸੀ ਪਹਿਲਾਂ ਕਿ ਕਿਵੇਂ ਲੈ ਕੇ ਜਾਉਂ? ਕਿਉਂਕਿ ਇਹ ਏਰੀਆ ਬਹੁਤ ਖਤਰਨਾਕ ਹੈ, ਜੰਗਲਾਂ ਵਿੱਚੋਂ ਲੈ ਕੇ ਜਾਣਾ, ਕਿਉਂਕਿ ਕਈ ਵਾਰੀ ਪਹਿਲਾਂ ਕਹਿ ਦਿੰਦੇ ਫਲਾਈਟ ਤੋਂ ਲੈ ਕੇ ਜਾਵਾਂਗੇ, ਸਿੱਧਾ ਤੁਹਾਨੂੰ ਪਹੁੰਚਾਵਾਂਗੇ, ਲੇਕਿਨ ਬਾਅਦ ਵਿੱਚ ਗੱਲਾਂ ਬਹੁਤ ਬਦਲਦੀਆਂ। ਤੁਹਾਡੇ ਬੇਟੇ ਨੇ ਤੁਹਾਨੂੰ ਦੱਸਿਆ ਨਾ?
ਫਲੈਟ ਦਾ ਕੀਤਾ ਸੀ ਪਹਿਲਾਂ ਜਦੋਂ, ਫਿਰ ਪਨਾਮਾ ਦੇ ਵਿੱਚ ਇਹ 4 ਕੁ ਦਿਨ ਤੋਰ ਕੇ ਲਗਾਏ ਆ।
ਅੱਛਾ।
ਇੱਕ ਬੇੜੇ ਦੇ ਵਿੱਚ ਹੀ ਵੀ ਲਗਾਇਆ, 3-4 ਘੰਟੇ ਦਾ ਉਹ ਵੀ ਸਫ਼ਰ ਸੀਗਾ। ਤੇ 4 ਦਿਨ ਤੁਰ ਕੇ ਵੀ ਪਨਾਮਾ 'ਚ ਲੰਘਾਇਆ ਜੰਗਲ ਦੇ ਵਿੱਚ ਹੀ। ਤੇ
ਕਹਿੰਦੇ ਜੰਗਲ ਬੜੇ ਖਤਰਨਾਕ ਹੁੰਦੇ, ਇਹਦੇ ਵਿੱਚ ਇੱਕ ਦਿਨ ਵੀ ਕੱਢਣਾ ਕਿ ਇੱਕ ਰਾਤ ਕੱਢਣੀ, ਕਿ 4 ਦਿਨ ਤੁਰਾ ਕੇ ਲੈ ਕੇ ਗਏ।
ਹਾਂਜੀ, 4 ਦਿਨ ਤੁਰ ਕੇ ਗਏ ਉੱਥੋਂ ਜੀ ਜੰਗਲਾਂ ਵਿੱਚ ਹੀ।
ਤੇ ਉੱਥੇ ਕੀ ਇੱਦਾਂ ਦੇ ਹਾਲਾਤ ਸੀ ਪਹਿਲਾਂ ਤਾਂ ਜਦੋਂ ਇੱਥੋਂ ਗਏ? ਕਿਉਂਕਿ ਤੁਰਾ ਕੇ ਲੈ ਕੇ ਜਾਣਾ, ਤਸਵੀਰਾਂ ਕਈ ਵਾਰੀ ਸਾਹਮਣੇ ਨਿਕਲ ਕੇ ਆਉਂਦੀਆਂ, ਅੱਜ ਕੱਲ੍ਹ ਨੌਜਵਾਨ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਦੱਸਦੇ ਆ। ਏਜੰਟ ਤਾਂ ਇੱਥੋਂ ਕਹਿ ਦਿੰਦੇ ਜਹਾਜ਼ ਨਾਲ ਭੇਜ ਦਾਂਗੇ, ਪਰ ਉੱਥੇ ਤੁਰਾਂਦੇ ਆ, ਗੱਡੀਆਂ 'ਚ ਬਣਾਉਂਦੇ ਆ, ਹੋਰ ਅਲੱਗ-ਅਲੱਗ ਤਰੀਕੇ ਨਾਲ ਲੈ ਕੇ ਜਾਂਦੇ।
ਸਾਨੂੰ ਦੱਸਦਾ ਨਾ ਸੀ ਕੁਛ ਜਦੋਂ ਜ਼ਿਆਦਾ ਵੀ ਜਾਣੀ ਪਰੇਸ਼ਾਨ ਹੋਣਗੇ ਘਰਦੇ ਵੀ, ਵੀਡੀਓ ਜ਼ਿਆਦਾ ਵੀ ਨਹੀਂ ਸੀ ਸ਼ੇਅਰ ਕਰਦਾ ਗੱਲਬਾਤ ਕੋਈ। ਤੇ ਹੁੰਦਾ ਫਿਕਰ ਹੋ ਜਾਂਦਾ ਗਾ ਨਾ ਮਗਰ ਪਈ ਮਾਂ ਪਏ ਆ।
ਤੇ ਕਿੰਨਾ ਕੁ ਪੈਸਾ ਲਿੱਤਾ ਸੀ ਫਿਰ ਏਜੰਟ ਨੇ ਤੁਹਾਡੇ ਕੋਲ?
45 ਲੱਖ ਰੁਪਈਆ ਲਿਆ ਏਜੰਟ ਨੇ।
45 ਲੱਖ ਰੁਪਏ ਲਿਆ ਸੀਗਾ।
ਹਾਂਜੀ,
ਤੇ ਉਹ ਉਸ ਤੋਂ ਬਾਅਦ ਇਹ ਜਿਹੜਾ ਪੈਸਾ ਸੀ ਫਿਰ ਜ਼ਮੀਨ ਵਗੈਰਾ ਵੇਚੀ ਸੀ ਜਾਂ ਫਿਰ ਕਿਵੇਂ ਪੈਸਾ ਫੜਿਆ ਸੀ?
ਰਿਸ਼ਤੇਦਾਰਾਂ ਤੋਂ ਫੜਿਆ ਸੀ ਜੀ। ਹਾਂਜੀ।
ਤੇ ਹੁਣ ਜਦੋਂ ਡਿਪੋਰਟ ਦੀਆਂ ਖਬਰਾਂ ਚੱਲਦੇ ਪਏ ਸੀ, ਕਿ ਤੁਹਾਨੂੰ ਇਸ ਬਾਰੇ ਜਾਣਕਾਰੀ ਸੀ ਕਿ ਮੇਰਾ ਮੁੰਡਾ ਵੀ ਇਹ ਡਿਪੋਰਟ ਵਿੱਚ ਹੈਗਾ ਵੈ?
ਨਹੀਂ, ਸਾਨੂੰ ਕੋਈ ਜਾਣਕਾਰੀ ਨਹੀਂ ਇਹਦਾ, ਸਿਰਫ ਜਦੋਂ ਉਤਰੇ ਹੀ ਆਏ ਉਦੋਂ ਫੋਨ ਆਇਆ ਇਹਦਾ ਜਸਕਰਨ ਦਾ ਹੀ, ਤੇ ਮੈਂ ਫਿਰ ਜਦੋਂ ਵਾਪਸ ਆ ਗਿਆ ਫਿਰ ਸਾਨੂੰ ਪਤਾ ਲੱਗਾ ਜੀ।
ਅੱਛਾ। ਰਾਤੀ ਕਿੰਨੇ ਕੁ ਵਜੇ ਫਿਰ ਇੱਥੇ ਉਹਨੂੰ ਛੱਡ ਕੇ ਗਏ ਤੇ ਕੀ ਪੁੱਛਗਿੱਛ ਕੀਤੀ ਗਈ, ਉਹਨੂੰ ਦੱਸਿਆ ਕੁਛ ਉਹਨੇ?
ਨਹੀਂ, ਪੁਲਿਸ ਨਹੀਂ, ਉਹ ਤਾਂ ਪੁਲਿਸ ਆਈ ਸੀ ਨਾਲ ਜਦੋਂ, ਬਹੁਤ ਵਧੀਆ ਉਹਨੇ ਸਲੂਕ ਕੀਤਾ ਹੈ, ਐਨ ਵਧੀਆ ਢੰਗ ਨਾਲ ਛੱਡ ਕੇ ਗਏ ਆ ਘਰ। 9:30 ਵਜੇ ਆਏ ਆ ਤੇ ਬਹੁਤ ਵਧੀਆ ਜਿੱਦਾਂ ਪੁਲਿਸ ਨੇ ਵਧੀਆ ਆਪਣੀ ਡਿਊਟੀ ਨਿਭਾਈ ਆ ਉਹਨੇ। ਹਾਂਜੀ।
ਤੇ ਅਮਰੀਕਾ ਦਾ ਜਿਹੜਾ ਪ੍ਰਸ਼ਾਸਨ ਸੀਗਾ, ਉਹਨੇ ਕਿੱਦਾਂ ਦਾ ਉਹਨਾਂ ਨਾਲ ਸਲੂਕ ਕੀਤਾ ਵਾ? ਕਿਵੇਂ ਕੀ ਉਹਨਾਂ ਨੂੰ ਹੱਥ ਕੜੀਆਂ ਪਾ ਕੇ ਲੈ ਕੇ ਆਏ ਆ, ਜੋ ਗੱਲਾਂ ਚੱਲਦੀਆਂ ਪਈ ਸੀ, ਜਾਂ ਫਿਰ ਕਿੱਦਾਂ ਲੈ ਕੇ ਆਏ ਆ?
ਹੱਥਕੜੀਆਂ ਪਾ ਕੇ ਲੈ ਕੇ ਆਏ ਜੀ। ਹਾਂਜੀ, ਇੱਦਾਂ ਦਾ
ਕੁਛ ਉੱਥੇ ਉਹਨਾਂ ਨੂੰ ਸਵਾਲ ਜਵਾਬ, ਇੰਟਰੋਗੇਸ਼ਨ ਵੀ ਹੋਈ ਉਹਨਾਂ ਦੀ ਉੱਥੇ?
ਨਹੀਂ, ਇੱਥੇ ਹੋਈ ਅੰਮ੍ਰਿਤਸਰ ਉਤਰ ਕੇ ਜਦੋਂ ਕਰਦੇ ਹੀ ਆ ਉਹ ਮਾੜੀ ਮੋਟੀ ਪੁੱਛ ਕਰਦੇ, ਇਹੀ ਹੋਈ ਆ, ਹੋਰ ਨਹੀਂ ਹੋਈ।
ਜੇ ਘਰ ਦੇ ਹਾਲਾਤਾਂ ਦੀ ਗੱਲ ਕਰੀਏ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਸਾਡਾ ਭਵਿੱਖ ਚੰਗਾ ਹੋਵੇ, ਤਾਂ ਹੀ ਬੰਦਾ ਜ਼ੋਰ ਲਾ ਕੇ ਇੱਕ ਵਾਰੀ ਆਪਣੇ ਪੁੱਤ ਨੂੰ ਬਾਹਰ ਭੇਜਦਾ ਵਾ। ਇਹੀ ਕਾਰਨ ਹੈ, ਵਰਨਾ ਕਿਹੜਾ ਮਾਪੇ ਚਾਹੁੰਦਾ ਕਿ ਸਾਡਾ ਪੁੱਤ ਸਾਡੇ ਤੋਂ ਦੂਰ ਰਵੇ।
ਹਾਂਜੀ, ਇਹੀ ਕਾਰਨ ਹੈ।
ਤੇ ਹੁਣ ਕਰਜ਼ਾ ਵੀ ਚੜ ਗਿਆ ਵਾ, ਉਹ ਏਜੰਟ ਤੋਂ ਵੀ ਹੁਣ ਤੁਸੀਂ ਕੋਸ਼ਿਸ਼ ਕਰਦੇ ਪਏ ਹੋ ਕਿ ਉਹਨਾਂ ਰਾਬਤਾ ਹੋ ਸਕੇ ਕਿ ਪੈਸੇ ਕੁਝ ਵਾਪਸ ਮਿਲੇ?
ਹਾਂਜੀ, ਕਰਾਂਗੇ ਗੱਲ ਨੂੰ, ਏਜੰਟ ਨਾਲ ਵੀ ਕਰਾਂਗੇ ਗੱਲ ਹੁਣ ਜੇ। ਹਾਂਜੀ।
ਪ੍ਰਸ਼ਾਸਨ ਨਾਲ ਕੋਸ਼ਿਸ਼ ਕਰਦੇ ਪਏ ਹੋ ਰਾਬਤਾ ਕਾਇਮ ਕਰਨ ਦੀ ਕਿ ਪ੍ਰਸ਼ਾਸਨ ਦਬਾਅ ਬਣਾ ਸਕੇ?
ਹਾਂਜੀ, ਕਰਾਂਗੇ, ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ, ਕੋਈ ਨਾ ਕੋਈ ਆਪਣਾ ਮਸਲਾ ਹੱਲ ਹੋਵੇ ਨਾ ਜਿੱਦਾਂ ਆਪਣਾ।
ਪੁਲਿਸ ਨੇ ਪੁੱਛਿਆ ਵਗੈਰਾ ਨਹੀਂ ਕਿ ਕਿਹੜਾ ਏਜੰਟ ਸੀਗਾ, ਕੀ ਸਾਰਾ ਕੁਝ ਸੀ? ਕਿਉਂਕਿ ਵੈਸੇ ਤਾਂ ਤੁਹਾਨੂੰ ਪਤਾ ਇਹ ਲੀਗਲ ਵੇ ਤਾਂ ਹੈ ਨਹੀਂ ਹੈ, ਇਹ ਏਜੰਟ ਜਿਹੜੇ ਲੁੱਕ ਕੇ ਹੀ ਬੈਠੇ ਹੁੰਦੇ।
ਹਾਂਜੀ, ਦੁਬਈ 'ਚ ਜਿੱਦਾਂ ਆਪਣਾ ਦੱਸ ਹੀ ਤਾਂ ਦੱਸਦਾ ਨਹੀਂ ਕੋਈ ਵੀ ਨਾ, ਗਾਹਾਂ ਤੇ ਗਾਹਾਂ ਜਿੱਦਾਂ ਕਰ ਲੈਂਦੇ ਆ, ਇਹਨੀ ਦੁਬਈ ਤੇ ਕਰ ਲੈਣਾ, ਦੁਬਈ ਤੋਂ ਗਾਹਾਂ ਦੂਸਰੇ ਹੋਰ ਕਰ ਲੈਣੇ ਮੋਹਰੇ, ਗਾਹਾਂ ਤੇ ਗਾਹਾਂ ਇੱਦਾਂ ਹੀ ਕੀਤੇ ਹੁੰਦੇ ਆ। ਹਾਂਜੀ।
ਤੇ ਹੁਣ ਬੇਟਾ ਠੀਕ ਹੈ? ਬੇਟੇ ਨੇ ਤੁਸੀਂ ਬੈਠੇ ਹੋ।
ਹਾਂਜੀ, ਬੇਟਾ ਠੀਕ ਹੈ। ਹਾਂਜੀ, ਬੇਟਾ ਠੀਕ ਹੈ, ਬੇਟਾ ਐਨ ਵਧੀਆ, ਆਪਣੇ ਹੌਸਲਾ ਦਿੰਦਾ ਸਾਨੂੰ ਵੀ, ਸਮਾਂ ਕਹਿੰਦਾ ਫਿਕਰ ਨਹੀਂ ਕਰਨਾ ਕੋਈ ਵੀ। ਮੈਂ ਕਿਹਾ ਚਲੋ ਘਰ ਤਾਂ ਆ ਗਿਆ ਆਪਣੇ, ਹਨਾ।
ਕੰਮ ਕਾਰ ਕੀ ਕਰਦੇ ਹੋ ਤੁਸੀਂ? ਪਹਿਲਾ ਬੇਟਾ ਕੰਮ ਕਾਰ ਕੀ ਕਰਦਾ ਸੀ ਇੱਥੇ?
ਖੇਤੀਬਾੜੀ ਦਾ ਇਸ ਮਾੜਾ ਮੋਟਾ ਜੀ।
ਖੇਤੀਬਾੜੀ ਦਾ। ਤੇ ਹੁਣ ਵੀ ਖੇਤੀ ਦਾ ਹੀ ਕਰਦਾ?
ਹਾਂਜੀ ਹਾਂਜੀ, ਇਹ ਮਾੜਾ ਮੋਟਾ।
ਹੋਰ ਵੀ ਉਹਦਾ ਭੈਣ ਭਰਾ ਕੋਈ ਹੈਗਾ ਸੀ?
ਨਹੀਂ, ਇਕੱਲਾ ਹੀ ਹੈ, ਜਿੱਦਾਂ ਚਾਰ ਭੈਣਾਂ ਸੀ ਜਿੱਦਾਂ।
ਅੱਛਾ, ਕੱਲਾ ਕੱਲਾ ਪੁੱਤ ਸੀ।
ਇਕੱਲਾ ਹੀ। ਹਾਂਜੀ, ਇਕੱਲਾ ਹੀ, ਹਾਂਜੀ।
ਬਿਲਕੁਲ, ਇਹ ਜਸਕਰਨ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਸੁਪਨਾ ਵੇਖਿਆ ਸੀਗਾ। 45 ਲੱਖ ਰੁਪਇਆ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਖੇਤੀਬਾੜੀ ਕਰਦੇ ਸੀਗੇ, ਮੁੰਡਾ ਵੀ ਖੇਤੀਬਾੜੀ ਕਰਦਾ ਸੀ। ਸੋਚਿਆ ਕਿ ਘਰ ਦੀ ਨੁਹਾਰ ਬਦਲਾਂ ਤੇ ਇੱਕ ਵੱਡਾ ਕਦਮ ਚੁੱਕਿਆ। ਮਾਪਿਆਂ ਨੇ ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕੀਤੇ, 45 ਲੱਖ ਰੁਪਇਆ ਕਰਜ਼ਾ ਚੱਕਿਆ ਵੈ। ਏਜੰਟ ਨੇ ਕਿਹਾ ਕਿ ਪਲੇਨ ਦੇ ਰਾਹੀਂ ਭੇਜਾਂਗੇ, ਪਰ ਗੱਲ ਉਹੀ ਹੁੰਦੀ ਹੈ ਕਿ ਪੁਲਵਾਮਾ ਵਰਗੇ ਜੰਗਲਾਂ ਵਿੱਚ ਜਿੱਥੇ ਇੱਕ ਦਿਨ ਕੱਢਣਾ ਬਹੁਤ ਔਖਾ ਵੈ, ਉੱਥੇ 4 ਦਿਨ ਚੱਲ ਕੇ ਗਿਆ ਵੈ, ਕਿਉਂਕਿ ਉੱਥੇ ਬਹੁਤ ਘੱਟ ਲੋਕ ਹੁੰਦੇ ਜਿਹੜਾ ਕਿ ਉਹ ਜੰਗਲ ਵੀ ਪਾਰ ਕਰ ਲਏ। ਮਤਲਬ ਬੜੀ ਮੁਸੀਬਤਾਂ ਚੋਂ ਗੁਜ਼ਰ ਕੇ ਕਿਸੇ ਤਰੀਕੇ ਨਾਲ ਉਹ USA ਪਹੁੰਚ ਗਿਆ, ਪਰ ਰੱਬ ਨੂੰ ਕੀ ਮਨਜ਼ੂਰ ਸੀਗਾ ਇਹ ਕਹਿੰਦੇ ਕੁਝ ਨਹੀਂ ਪਤਾ ਹੁੰਦਾ। ਤੇ ਉੱਥੇ ਦੀ ਸਰਕਾਰ ਨੇ ਜਦੋਂ ਕਾਨੂੰਨ ਬਦਲਤੇ, ਸਖਤੀਆਂ ਕਰਤੀ ਤੇ ਉਹਨੂੰ ਉੱਥੇ ਗ੍ਰਿਫਤਾਰ ਕਰ ਦਿੱਤਾ ਜਾਂਦਾ ਵਾ। ਉਸ ਤੋਂ ਬਾਅਦ ਹੱਥਕੜੀਆਂ ਲਾ ਕੇ ਭਾਰਤ ਵਾਪਸ ਆਉਂਦੇ ਆ। ਉਸ ਤੋਂ ਬਾਅਦ ਇੱਥੇ ਇੰਟਰੋਗੇਸ਼ਨ ਹੁੰਦੀ ਹੈ ਤੇ ਦੇਰ ਰਾਤ ਇੱਥੇ ਆਉਂਦਾ। ਫਿਲਹਾਲ ਹਜੇ ਘਰਦਿਆਂ ਨੇ ਵੀ ਹੌਸਲਾ ਰੱਖਿਆ ਹੋਇਆ ਵੈ। ਪੁੱਤ ਨੇ ਸਾਰੀਆਂ ਗੱਲਾਂ ਤੇ ਨਹੀਂ ਦੱਸੀ ਕਿ ਉਹਦੇ ਨਾਲ ਕੀ ਕੀ ਵਾਪਰਿਆ ਵੈ, ਕਿਉਂਕਿ ਉੱਥੇ ਤੱਕ ਪਹਿਲਾਂ ਜਦੋਂ ਪਹੁੰਚਿਆ ਹੋਣਾ ਉਦੋਂ ਹੀ ਬਹੁਤ ਸਾਰੇ ਦੁੱਖ ਦਰਦ ਸਹੇ ਹੋਣੇ, ਤੇ ਉਸ ਤੋਂ ਬਾਅਦ ਹੁਣ ਜਦੋਂ ਵਾਪਸ ਆਇਆ ਵਾ ਉਹਨੂੰ ਵੀ ਪਤਾ ਕਿ 45 ਲੱਖ ਰੁਪਏ ਵਰਗੀ ਇੱਕ ਵੱਡੀ ਅਮਾਉਂਟ ਹੈ ਜੋ ਜੇ ਉਹ ਲੋਕਾਂ ਦੀ ਦੇਣੀ ਹੈ, ਕਿਉਂਕਿ ਏਜੰਟ ਤਾਂ ਹੁਣ ਪਤਾ ਨਹੀਂ ਲੱਭਦਾ ਜਾਂ ਨਹੀਂ ਲੱਭਦਾ। ਪ੍ਰਸ਼ਾਸਨ ਕੋਸ਼ਿਸ਼ ਕਰੂਗੀ, ਪ੍ਰਸ਼ਾਸਨ ਮੂਹਰੇ ਗੁਹਾਰ ਵੀ ਲਗਾ ਰਿਹਾ ਹੈ, ਪਰ ਜੋ ਪਰਿਵਾਰ ਨੇ ਸੋਚਿਆ ਸੀ ਕਿ ਭਵਿੱਖ ਜਿਹੜਾ ਕੀ ਹੈ ਚਮਕੂਗਾ, ਉੱਥੇ ਇੱਕ ਵਾਰੀ ਅੰਧੇਰਾ ਛਾ ਗਿਆ ਵੈ। ਤੇ ਹੁਣ ਸਰਕਾਰਾਂ ਕਿਵੇਂ ਮਦਦ ਕਰੂਗੀ, ਪ੍ਰਸ਼ਾਸਨ ਕਿਵੇਂ ਮਦਦ ਕਰੂਗਾ, ਇਹ ਆਉਣ ਵਾਲੇ ਸਮੇਂ ਵਿੱਚ ਪਤਾ ਲੱਗੂਗਾ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਰਾਘਵ ਜੈਨ, Rozana Spokesman, ਫਗਵਾੜਾ।